ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ, ਦੁੱਲੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ, ਕੁੜੀ ਦਾ ਲਾਲ ਪਟਾਕਾ ਹੋ। ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ, ਓਏ ਹੋਏ, ਹੋਏ ਹੋਏ ਹੋਏ, ਓਏ ਹੋਏ, ਹੋਏ ਹੋਏ।
ਨਵੇਂ ਸਾਲ ਅਤੇ ਲੋਹੜੀ ਦੇ ਸ਼ੁਭ ਤਿਉਹਾਰ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਪਿੰਡ ਤਿੱਬੜ ਤੋਂ, ਮੈਂ ਆਪਣੇ ਵੱਲੋਂ, ਆਪਣੀ ਪੂਰੀ ਪੰਚਾਇਤ ਵੱਲੋਂ ਆਪਣੇ ਨਗਰ ਵਾਸੀਆਂ ਨੂੰ ਲੋਹੜੀ ਦੀ ਲੱਖ ਲੱਖ ਵਧਾਈ ਦਿੰਦਾ ਤੇ ਮੈਂ ਉਹਨਾਂ ਅਗਾੜੀ ਅਪੀਲ ਕਰਦਾ ਵਾਂ ਵੀ ਜਿੱਥੇ ਆਪਾਂ ਮੁੰਡਿਆਂ ਦੀ ਲੋਹੜੀ ਮਨਾਉਂਦੇ ਹਾਂ, ਉੱਥੇ ਆਪਾਂ ਕੁੜੀਆਂ ਦੀ ਵੀ ਲੋਹੜੀ ਵੱਧ ਚੜ੍ਹ ਕੇ ਮਨਾਇਆ ਕਰੀਏ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਨੌਜਵਾਨਾਂ ਨੂੰ ਇਹੋ ਹੀ ਮੇਰੀ ਅਪੀਲ ਆ ਵੀ ਤੁਸੀਂ ਨਸ਼ਿਆਂ ਤੋਂ ਮੁਕਤ ਹੋ ਕੇ ਖੇਡਾਂ ਵੱਲ ਵਧੋ, ਤਾਂ ਹੋਰ ਕਿੱਤਿਆਂ ਵੱਲ ਵਧੋ ਜਾਂ ਆਪਣੇ ਸਟੇਟ ਔਰ ਆਪਣੇ ਦੇਸ਼ ਦਾ ਨਾਂ ਉੱਚਾ ਹੋਵੇ। ਤੇ ਚਾਈਨਾ ਡੋਰ ਦੀ ਵਰਤੋਂ ਬਿਲਕੁਲ ਨਾ ਕਰੋ। ਚਾਈਨਾ ਡੋਰ ਨਾਲ ਬਹੁਤ ਦੁਰਘਟਨਾ ਹੁੰਦੀਆਂ ਵਾ ਤੇ ਜਿਹੜੀ ਹੈਗੀ ਆ ਆਪਣੇ ਦੇਸ਼ 'ਚ ਬਣੀ ਡੋਰ ਆ, ਉਹਦੀ ਵਰਤੋਂ ਕਰੋ ਤਾਂ ਜੋ ਅਸੀਂ ਦੁਰਘਟਨਾ ਤੋਂ ਬਚ ਸਕੀਏ। ਦੁਬਾਰਾ ਫੇਰ ਮੈਂ ਆਪਣੇ ਵੱਲੋਂ ਔਰ ਆਪਣੀ ਪੰਚਾਇਤ ਵੱਲੋਂ ਲੋਹੜੀ ਦੀ ਪੂਰੇ ਨਗਰ ਨੂੰ ਲੱਖ ਲੱਖ ਵਧਾਈ ਦਿੰਦਾ।